ਦਿੱਲੀ ਬਹੁਤ ਹੀ ਅਹਿਮ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਉਸੇ ਦੀ ਲੜੀ ਵਿੱਚ ਅੱਜ ਇਸ ਬਹੁਤ ਵੱਡੇ ਦਰਿਆ ਦੇ ਵਿੱਚ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਸਾਹਿਬ ਵੀ ਆਪ ਦਾ ਯੋਗਦਾਨ ਦੇਣ ਲਈ ਸ਼ਾਮਿਲ ਹੋ ਰਹੇ ਨੇ ਸਰਵਲੋ ਸੁਝਾਅ ਆਇਆ ਸੀਗਾ ਕਿ ਇਸ ਮੁਹਿੰਮ ਵਿੱਚ ਉਹ ਆਲਰੇਡੀ ਪਹਿਲਾਂ ਤੁਸੀਂ ਅੰਮ੍ਰਿਤਸਰ ਵਿੱਚ ਤੇ ਪੰਜਾਬ ਚ ਹੋਰ ਥਾਵਾਂ 'ਚ ਵੀ ਉਹ ਕੰਮ ਕਰ ਰਹੇ ਨੇ ਜਿੱਥੇ ਉਹਨਾਂ ਦੀ ਫਾਊਂਡੇਸ਼ਨ ਸੰਫਾਊਂਡੇਸ਼ਨ ਰੀਹੈਬਿਲੀਟੇਸ਼ਨ ਤੇ ਸਕਿੱਲ ਡਿਵੈਲਪਮੈਂਟ ਵਿੱਚ ਕੰਮ ਕਰ ਰਹੀ ਹੈ ਸੋ ਸਰ ਵੱਲੋਂ ਸੁਝਾਅ ਆਇਆ ਕਿ ਉਹ ਇਸ ਪੰਜਾਬ ਸਰਕਾਰ ਦੇ ਉਪਰਾਲੇ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਨੇ ਤੇ ਸਾਡੇ ਮਾਨਯੋਗ ਮੰਤਰੀ ਜੀ ਵੱਲੋਂ ਉਸ ਸੁਝਾਅ ਨੂੰ ਨੇਪਰੇ ਚਾੜਿਆ ਗਿਆ ਸਿਰੇ ਲਿਆਇਆ ਗਿਆ ਤੇ ਅੱਜ ਆਪਾਂ ਸਾਰੇ ਇੱਥੇ ਬਹੁਤ ਹੀ ਖੁਸ਼ ਹੈ ਇਹ ਅੱਜ ਦਾ ਦਿਨ ਆਇਆ ਹੈ ਕਿ ਅਸੀਂ ਇੱਕ ਐਮਓਯੂ ਸਾਈਨ ਕਰਨ ਜਾ ਰਹੇ ਹਾਂ ਪੰਜਾਬ ਸਰਕਾਰ ਦੇ ਵਿੱਚ ਤੇ ਮਾਨਯੋਗ ਮੈਂਬਰ ਆਫ ਪਾਰਲੀਮੈਂਟ ਜੀ ਵੱਲੋਂ ਜਿੱਥੇ ਮੈਂ ਬੇਨਤੀ ਕਰਾਂਗਾ ਮਾਨਯੋਗ ਮੰਤਰੀ ਜੀ ਨੂੰ ਤੇ ਫਿਰ ਮਾਨਯੋਗ ਮੈਂਬਰ ਆਫ ਪਾਰਲੀਮੈਂਟ ਸਾਹਿਬ ਨੂੰ ਕਿ ਉਹ ਅੱਜ ਦੇ ਇਸ ਇਵੈਂਟ ਦੇ ਬਾਰੇ ਇੱਕ ਛੋਟੇ ਜਿਹੇ ਐਮਓਯੂ ਸਾਈਨਿੰਗ ਸੈਰੇਮਨੀ ਬਾਰੇ ਤੁਹਾਨੂੰ ਸਾਰਿਆਂ ਨੂੰ ਜਾਣੂ ਕਰਾਂਗੇ ਬਹੁਤ-ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਸਭ ਤੋਂ ਪਹਿਲਾਂ ਇੰਟਰਨੈਸ਼ਨਲ ਵਰਕਰਸ ਡੇ ਆ ਜਿਹਨੂੰ ਆਪਾਂ ਮਜ਼ਦੂਰ ਦਿਵਸ ਵੀ ਕਹਿੰਦੇ ਆ ਸੋ ਮੈਂ ਜਿੰਨੇ ਦਸਾਂ ਨੌ ਦੀ ਕਿਰਤ ਕਰਨ ਵਾਲੇ ਆ ਜਿੰਨੇ ਮਜ਼ਦੂਰ ਆ ਉਹਨਾਂ ਨੂੰ ਮੈਂ ਇਸ ਦਿਹਾੜੇ ਦੀਆਂ ਵਧਾਈਆਂ ਵੀ ਦਿੰਨਾ ਔਰ ਮੈਂ ਸ਼ਿਕਾਗੋ ਦੇ ਵਿੱਚ ਹੋਇਆ ਜਿਹੜਾ ਉਹ ਕਾਰਨ ਹੋਇਆ ਸੀਗਾ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਜਿਹੜੇ ਮਜ਼ਦੂਰਾਂ ਦੇ ਹੱਕਾਂ ਵਾਸਤੇ ਔਰ ਬੜੀ ਲੰਬੀ ਲੜਾਈ ਲੜੀ ਕਿ ਜਿਹੜੇ ਮਜ਼ਦੂਰ ਆ ਉਹਨਾਂ ਵਾਸਤੇ ਵਰਕਰਜ਼ ਵਾਸਤੇ ਉਹਨਾਂ ਦੇ ਵੀ ਕੋਈ ਕੰਮ ਕਰਨ ਦੇ ਆਪਾਂ ਸਾਰੇ ਮਜ਼ਦੂਰ ਆ ਤੁਸੀਂ ਜਿਹੜੇ ਮੀਡੀਆ 'ਚ ਕੰਮ ਕਰਦੇ ਹੋ ਤੁਸੀਂ ਵੀ ਮਜ਼ਦੂਰ ਆ ਮੈਂ ਵੀ ਇੱਕ ਹਾਈਲੀ ਸਕਿਲਡ ਵਰਕਰ ਆਂ ਜੀ ਐਜ਼ ਅ ਡਾਕਟਰ ਨਾ ਅਸੀਂ ਸਾਰੇ ਵੀ ਆਰ ਆਲ ਵਰਕਰਸ ਮਤਲਬ ਇਹਦੇ 'ਚ ਖਾਲੀ ਉਹ ਨਹੀਂ ਵੀ ਜਿਹੜੇ ਲੇਬਰ ਕਰਦੇ ਆ ਜਾਂ ਖੇਤਾਂ 'ਚ ਕੰਮ ਕਰਦੇ ਆ ਆਪਾਂ ਸਾਰੇ ਵਰਕਰ ਆ ਤੇ ਸਾਡੇ ਸਾਰਿਆਂ ਵਾਸਤੇ ਵੀ ਸਾਡੇ ਵਾਸਤੇ ਵੀ ਕੋਈ ਲਿਮਟ ਹੋਣੀ ਚਾਹੀਦੀ ਆ ਕੰਮ ਕਰਨ ਦੀ ਕੋਈ ਦੁਪਹਿਰੇ ਖਾਣਾ ਖਾਣ ਦਾ ਟਾਈਮ ਹੋਣਾ ਚਾਹੀਦਾ 8 ਘੰਟੇ ਹੋਣੇ ਚਾਹੀਦੇ ਆ ਸੋ ਇਹਨਾਂ ਨੇ ਬੜੀ ਲੰਬੀ ਲੜਾਈ ਵਾਧਾ ਲੈਣੀ ਅੱਛਾ ਦੇਖੋ ਅੱਜ ਇੰਟਰਨੈਸ਼ਨਲ ਵਰਕਰਸ ਡੇ ਆ ਔਰ ਜਦੋਂ ਆਪਾਂ ਵਰਕਰਸ ਦੀ ਗੱਲ ਕਰਦੇ ਆ ਉਹਦੇ ਚ ਜਿਹੜਾ ਖੇਤ ਵਿੱਚ ਮਜ਼ਦੂਰ ਹੈ ਉਹ ਵੀ ਮਜ਼ਦੂਰ ਹੈ ਕਿਸਾਨ ਵੀ ਇੱਕ ਮਜ਼ਦੂਰ ਹੈ ਜੇ ਜਿਹੜੇ ਮੰਡੀ ਚ ਕੰਮ ਕਰਦੇ ਆ ਫੈਕਟਰੀਆਂ ਚ ਕੰਮ ਕਰਦੇ ਆ ਬਟ ਉਹਦੇ ਨਾਲ ਨਾਲ ਜਿਹੜੇ ਜਿਵੇਂ ਪੱਤਰਕਾਰ ਵੀ ਆ ਤੁਸੀਂ ਵੀ ਸਾਰੇ ਕੰਮ ਕਰਦੇ ਹੋ ਤੁਸੀਂ ਵੀ ਸਕਿਲਡ ਵਰਕਰ ਹੋ ਮੈਂ ਵੀ ਇੱਕ ਡਾਕਟਰ ਆ ਹਾਈਲੀ ਸਕਿਲਡ ਵਰਕਰ ਆ ਮੈਂ ਵੀ ਜਾਇ ਮੈਂ ਅਪਰੇਟ ਕਰਦਾ ਸੋ ਸਾਰੇ ਜਿਹੜੇ ਬੰਦੇ ਕੰਮ ਕਰਨ ਵਾਲੇ ਸੀ ਉਹਨਾਂ ਵਾਸਤੇ ਕੁਝ ਨਾਰਮਸ ਹੋਣ ਵੀ ਉਹਨਾਂ ਦੇ ਜਿਹੜੇ ਮਤਲਬ ਜਿਸ ਤਰ੍ਹਾਂ 8 ਘੰਟੇ ਦਾ ਹੋਣਾ ਉਹਨਾਂ ਵਾਸਤੇ ਕੋਈ ਦੁਪਹਿਰੇ ਖਾਣਾ ਖਾਣ ਦਾ ਕੋਈ ਟਾਈਮ ਹੋਵੇ ਉਹਨਾਂ ਨੂੰ ਕੋਈ ਛੁੱਟੀਆਂ ਮਿਲਣ ਉਹਨਾਂ ਦੇ ਵੀ ਕੋਈ ਜੇ ਉਹ ਬਿਮਾਰ ਹੋ ਜਾਂਦੇ ਆ ਉਹਦਾ ਕੋਈ ਇਲਾਜ ਦਾ ਬੰਦੋਬਸਤ ਹੋਵੇ ਤੇ ਉਹਨਾਂ ਮਤਲਬ ਇਹ ਜਿਹੜਾ ਸਾਰਾ ਕੁਝ ਆ ਜਿਸ ਤਰ੍ਹਾਂ ਬਾਅਦ ਵਿੱਚ ਚਲਤੀ ਸੀ ਆਈ ਜਾਂ ਮੈਡੀਕਲ ਹੂਜਤਾ ਹੋਣ ਸੋ ਇਹ ਬਹੁਤ ਲੰਬੀ ਸਟਰਗਲ ਤੋਂ ਬਾਅਦ ਜਿਹੜਾ ਸੀਗਾ ਮਜ਼ਦੂਰਾਂ ਨੇ ਹਾਸਲ ਕੀਤੀਆਂ ਤੇ ਆਪਾਂ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਹੈ ਔਰ ਕਿਉਂਕਿ ਹੁਣ ਦੁਬਾਰਾ ਵੀ ਕੁਝ ਬੰਦੇ ਜਿਹੜੇ ਹੈਗੇ ਉਹ ਕਹਿੰਦੇ ਆ ਜੀ ਜਿਹੜੇ ਇੰਡੀਅਨ ਹੈਗੇ ਉਹਨਾਂ ਨੂੰ ਕੋਈ ਕਹਿੰਦਾ 12 ਘੰਟੇ ਕੰਮ ਕਰਨਾ ਚਾਹੀਦਾ ਕੋਈ ਕਹਿੰਦਾ 14 ਘੰਟੇ ਕੰਮ ਕਰਨਾ ਚਾਹੀਦਾ ਵੀ ਤੁਸੀਂ ਜਿਹੜਾ ਹਿਊਮਨ ਬੀਇੰਗ ਹੈ ਉਹਦੀ ਇੱਕ ਕੈਪੈਸਿਟੀ ਹੁੰਦੀ ਆ ਕੰਮ ਕਰਨ ਦੀ ਉਹਦੀ ਐਕਸਪਲੋਇਟੇਸ਼ਨ ਨਹੀਂ ਹੋਣੀ ਚਾਹੀਦੀ ਤਾਂ ਆਪਾਂ ਚਲੋ ਇਹ ਗੱਲ ਆਪਣੀ ਹੁਣ ਆਪਾਂ ਅੱਗੇ ਜਿਹੜਾ ਸਾਡਾ ਅੱਜ ਦਾ ਮੁੱਦਾ ਹੈਗਾ ਜਿਹੜਾ ਪੰਜਾਬ ਦੇ ਵਿੱਚ ਯੁੱਧ ਨਸ਼ੇ ਵਿਰੋਧ ਉਹਦੇ ਵਿੱਚ ਇੱਕ ਅੱਜ ਜਿਹੜੀ ਹੈਗੀ ਆ ਇੱਕ ਇਤਿਹਾਸਿਕ ਦਿਨ ਹੈ ਇੱਕ ਟਰਨਿੰਗ ਪੁਆਇੰਟ ਹੈ ਕੁਆਲੀਟੇਟਿਵ ਚੇਂਜ ਉਹ ਇਹਦੇ ਚ ਆਗਾ ਕਿ ਜਿਸ ਤਰ੍ਹਾਂ ਅਸੀਂ ਸਾਡੀ ਸੋਚ ਹੈਗੀ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਨੈਸ਼ਨਲ ਕਨਵੀਨਰ ਕਿ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਚੋਂ ਨੌਜਵਾਨਾਂ ਨੂੰ ਬਾਹਰ ਕੱਢਣਾ ਉਹਦੇ ਵਾਸਤੇ ਸਭ ਤੋਂ ਜਿਹੜਾ ਇੰਪੋਰਟੈਂਟ ਕੰਪੋਨੈਂਟ ਹੈ ਉਹ ਹੈਗਾ ਕਿ ਉਹਨੂੰ ਨਸ਼ਿਆਂ ਤੋਂ ਹਟਾ ਕੇ ਲਗਾਣਾ ਕਿੱਧਰ ਇਹ ਤਾਂ ਅਸੀਂ ਕਰ ਲਾਂਗੇ ਬੱਚਿਆਂ ਨੂੰ ਅਸੀਂ ਨਸ਼ੇ ਛੁਡਾ ਦਾਂਗੇ ਕੋਈ ਡੀਡਿਕਸ਼ਨ ਹੋ ਜਾਂਦੀ ਆ ਬਟ ਉਹਦਾ ਲੈਪਸ ਰੇਟ 80 90% ਹੈ ਉਹਦਾ ਕੀ ਕਰਨਾ ਆਪਾਂ ਉਹਦੇ ਵਾਸਤੇ ਜਿਹੜਾ ਹੈਗਾ ਇਹ ਸਾਡੇ ਜਿਹੜੇ ਮਾਨਯੋਗ ਮੈਂਬਰ ਆਫ ਪਾਰਲੀਮੈਂਟ ਰਾਜ ਸਭਾ ਵਿਕਰਮਜੀਤ ਸਿੰਘ ਸਾਰਨੀ ਜੀ ਔਰ ਇਹਨਾਂ ਦੀ ਸਾਨੂੰ ਜਿਹੜਾ ਹੈਗਾ ਇਹਨਾਂ ਦੀ ਐਨਜੀਓ ਹੈਗੀ ਆ ਸਨ ਫਾਊਂਡੇਸ਼ਨ ਇਹ ਬਹੁਤ ਸਾਰੇ ਜਿਹੜੇ ਸਕਿੱਲ ਡਿਵੈਲਪਮੈਂਟ ਸੈਂਟਰ ਪੰਜਾਬ ਚਲਾ ਰਹੇ ਸੀਗੇ ਲੇਕਿਨ ਸਾਡੀ ਇਹ ਸੋਚ ਸੀ ਕਿ ਜਿਹੜੇ ਸਾਡੇ ਜਿੱਥੇ ਬੰਦੇ ਨੂੰ ਅਸੀਂ ਨਸ਼ਾ ਛੁਡਾਣੇ ਆ ਉੱਥੇ ਇਨ ਹਾਊਸ ਕਿਉਂਕਿ ਉਹਨਾਂ ਨੂੰ ਕਿਤੇ ਹੋਰ ਲੈ ਕੇ ਜਾਣਾ ਉਹਨਾਂ ਨੂੰ ਲੈ ਕੇ ਆਣਾ ਉਹ ਪੋਸੀਬਲ ਨਹੀਂ ਹੁੰਦਾ ਵੀ ਇਨ ਹਾਊਸ ਉੱਥੇ ਜਿਹੜਾ ਹੈਗਾ ਉਹ ਨਸ਼ਾ ਛੁਡਾਉ ਦਾ ਮਤਲਬ ਉਹਦਾ ਸਕਿੱਲ ਡਿਵੈਲਪਮੈਂਟ ਦਾ ਪਲੱਸ ਨਾਲ ਰੀਕ੍ਰੀਏਸ਼ਨ ਦਾ ਇਹ ਦੋ ਤਿੰਨ ਗੱਲਾਂ ਬਹੁਤ ਜ਼ਰੂਰੀ ਆ ਸੋ ਇਹਨਾਂ ਅੱਜ ਅਸੀਂ ਜਿਹੜਾ ਹੈਗਾ ਇਹ ਸਾਡੇ 23 ਜ਼ਿਲ੍ਹਿਆਂ ਦੇ ਵਿੱਚੋਂ 19 ਜ਼ਿਲ੍ਹੇ ਚ ਤੇ ਸਾਡੇ ਡਿਸਟ੍ਰਿਕਟ ਲੈਵਲ ਦੇ ਉੱਤੇ ਸਰਕਾਰੀ ਵੱਡੇ ਜਿੱਥੇ ਸਾਡੇ ਕੋਲੇ ਬਿਲਡਿੰਗ ਵੀ ਆ ਔਰ ਘੱਟੋ ਘੱਟ ਵੀ ਜਿਹੜੇ 80 ਤੋਂ 100 ਬੈੱਡ ਵਾਲੇ ਜਿਹੜੇ ਡੀਡਿਕਸ਼ਨ ਸੈਂਟਰ ਆ ਇਹ ਜਲੰਧਰ ਅੰਮ੍ਰਿਤਸਰ ਤੇ ਅਜ ਮੋਹਾਲੀ ਦੇ ਵਿੱਚ ਤਿੰਨ ਜ਼ਿਲ੍ਹੇ ਸਾਡੇ ਹੋ ਗਏ ਬਾਕੀ ਹੌਲੀ ਫੇਸਡ ਮੈਰ ਵਿੱਚ 19 ਦੇ 19 ਵਿੱਚ ਕਰਨਗੇ ਜਿਹਦੇ ਵਿੱਚ ਮਤਲਬ ਉਹਦੇ ਵਿੱਚ ਸਕਿੱਲਸ ਹੈਗੇ ਆ ਜੀ ਜਿਸ ਤਰ੍ਹਾਂ ਤੁਹਾਡੇ ਕੋਈ ਮੋਬਾਈਲ ਰਿਪੇਅਰ ਸਿੱਖਣਾ ਚਾਹੁੰਦਾ ਬੱਚਾ ਇਲੈਕਟ੍ਰੀਸ਼ੀਅਨ ਉਹਦੇ ਵਿੱਚ ਡਾਟਾ ਐਂਟਰੀ ਆਪਰੇਟਰ ਮਤਲਬ ਹੁਣ ਇਹਨਾਂ ਨੇ ਕੁਕਿੰਗ ਦਾ ਵੀ ਕਰਤਾ ਜੀ ਇੱਕ ਪੰਜ ਛੇ ਸਕਿੱਲ ਹੈਗੇ ਆ ਇਸ ਤੋਂ ਸਵਾਇ ਜੋਗਾ ਹੈ ਮੈਡੀਟੇਸ਼ਨ ਹੈ ਸਪੋਰਟਸ ਹੈ ਔਰ ਇੱਕ ਖੇਤੀਬਾੜੀ ਵਾਸਤੇ ਜਿਵੇਂ ਕਿਚਨ ਗਾਰਡਨਿੰਗ ਹੈ ਉਹਦੇ ਵਾਸਤੇ ਜਿਹੜਾ ਮਤਲਬ ਬਹੁਤ ਸੋਹਣੇ ਪੰਜ ਛੇ ਜਿਹੜੇ ਰੀਕ੍ਰੀਏਸ਼ਨਲ ਹੈਗੇ ਆ ਟੋਟਲ 11 10 11 ਐਕਟੀਵਿਟੀਜ਼ ਆ ਜੋ ਅਸੀਂ ਕਰਨੇ ਆ ਬਾਕੀ ਵੀ ਕਰ ਦਿੰਦੇ ਆ ਗੈਪ ਫੰਡਿੰਗ ਵੀ ਕਰਦੇ ਆ ਸੋ ਇਹ ਇੱਕ ਬਹੁਤ ਵਧੀਆ ਤਰੀਕਾ ਹੈ ਕਿ ਜਿਹੜਾ ਬੱਚਾ ਸਾਡੇ ਕੋਲ ਆਏਗਾ ਉਹ ਅਸੀਂ ਮਿਲ ਕੇ ਉਹਨੂੰ ਜਿਹੜਾ ਹੈਗਾ ਉਹ ਪਹਿਲਾਂ ਉਹਨੂੰ ਅਸੀਂ ਟੀਕੇ ਲਾਉਂਦਾ ਤੇ ਉਹਨੂੰ ਟੀਕੇ ਬੰਦ ਕਰਾ ਕੇ ਉਹਨੂੰ ਗੋਲੀਆਂ ਤੇ ਜਾਂ ਲਿਕੁਇਡ ਮੈਥਡੋਂ ਤੇ ਲੈ ਕੇ ਆਵਾਂਗੇ ਤਾਂ ਕਿ ਉਹਦੇ ਨਾਲ ਹਾਰਮੋਨ ਰਿਡਕਸ਼ਨ ਹੋਵੇ ਇੱਕ ਤਾਂ ਓਵਰਡੋਸ ਡੈਥ ਬੰਦ ਹੋ ਜਾਣਗੀਆਂ ਤੇ ਦੂਜਾ ਉਹਦੇ ਨਾਲ ਸਾਡਾ ਜਿਹੜਾ ਹੈਗਾ ਕਿ ਬੱਚੇ ਨੂੰ ਨਾ ਐਚਆਈਵੀ ਹੋਵੇ ਨਾ ਉਹਨੂੰ ਕਾਲਾ ਪੀੜੀਆ ਹੋਵੇ ਉਸ ਤੋਂ ਬਚੇਗੇ ਬਚਣਗੇ ਬੱਚੇ ਪਲੱਸ ਉਹਨੂੰ ਜਿਹੜੇ ਸਾਡੇ ਸੈਂਟਰ ਹੈ ਜਿਹੜੇ ਮਾਡਲ ਸੈਂਟਰ ਸੀ ਅਪਗ੍ਰੇਡ ਕੀਤਾ ਜਿਹਦੀ ਅੱਜ ਸਾਡੇ ਜਿਹੜੇ ਨੈਸ਼ਨਲ ਕਲੀਨਰ ਤੇ ਭਗਵੰਤ ਮਾਨ ਜੀ ਡੈਡੀਕੇਟ ਕਰਨਗੇ ਪੰਜਾਬ ਦੇ ਲੋਕਾਂ ਨੂੰ ਮਾਰੀ ਵਿਖਿਆ ਜਿਹਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਵੀ ਹੈ ਉੱਥੇ ਲਿਆ ਕੇ ਉਹਨਾਂ ਨੂੰ ਨਸ਼ਾ ਛੁਡਾ ਕੇ ਕੋਈ ਨਾ ਕੋਈ ਕੰਮ ਸਿਖਾਵਾਂਗੇ ਅਸੀਂ ਉਹਨਾਂ ਨੂੰ ਬਹੁਤ ਤੁਸੀਂ ਜਾ ਕੇ ਦੇਖੋਗੇ ਅੱਜ ਉੱਥੇ ਸਾਰੇ 에어 ਕੰਡੀਸ਼ਨਡ ਹੈ ਸਾਰਾ ਬਹੁਤ ਅੱਛੀ ਸਹੂਲਤ ਹੈ ਇਹ ਸਾਰੇ ਜਿੰਨੇ ਮੈਂ ਕਿਹਾ ਸਕਿੱਲ ਡਿਵੈਲਪਰ ਉੱਥੇ ਲੋਕਲ ਹੈਗਾ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਫਿਰ ਜਿਹੜੀ এমਪਲॉयਮੈਂਟ ਜਨਰੇਸ਼ਨ ਦੀਆਂ ਸਕੀਮਾਂ ਹੈਗੀਆਂ ਜਿੰਨੀਆਂ ਗਵਰਨਮੈਂਟ ਦੀਆਂ ਫੰਡਿੰਗ ਹੈਗੀਆਂ ਉਹਦੇ ਵਿੱਚ 20 25-25 ਲੱਖ ਰੁਪਏ ਦੀ ਗਾਰੰਟੀ ਵੀ ਆ ਉਹਦੇ ਵਿੱਚ ਕੁਝ ਸਬਸਿਡੀ ਵੀ ਕੰਪੋਨੈਂਟ ਵੀ ਆ ਉਹ ਦੇ ਕੇ ਬੰਦੇ ਨੂੰ ਕੰਮ ਕਰਾ ਕੇ ਅਸੀਂ ਉਹਨਾਂ ਨੂੰ ਐਂਟਰਪ੍ਰਨਰ ਬਣਾਉਣਾ ਜੀ ਇਹ ਇੱਕ ਕੰਪਲੀਟ ਪੈਕੇਜ ਆ ਕਿ ਬੰਦੇ ਨੂੰ ਖਾਲੀ ਨਸ਼ਾ ਛੁਡਾ ਦੇਣਾ ਕਾਫੀ ਨਹੀਂ ਹੈ ਨਸ਼ਾ ਛੁਡਾ ਕੇ ਕੰਮ ਤੇ ਲਾ ਦੇਣਾ ਤੇ ਉਹਨੂੰ ਰੀਹੈਬਿਲੀਟੇਟ ਕਰ ਦੇਣਾ ਦੈਟ ਇਜ਼ ਰੀਅਲ ਰੀਹੈਬ ਤੇ ਇਹ ਜਿਹੜੇ ਅੱਜ ਇਹਦੀ ਸ਼ੁਰੂਆਤ ਕਰ ਰਹੇ ਆ ਤੇ ਮੈਂ ਸਾਨੀ ਸਾਹਿਬ ਦਾ ਧੰਨਵਾਦ ਕਰਦਾ ਕਿੰਨੇ ਸਨ ਫਾਊਂਡੇਸ਼ਨ ਨੇ ਇਹਦੇ ਨਾਲ ਮਾਪੇ ਜਿਹੜੇ ਹੈਗੇ ਤੁਹਾਨੂੰ ਬੜੀ ਮਨ ਨੂੰ ਖੁਸ਼ੀ ਹੁੰਦੀ ਆ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦੇ ਹੋਏ ਕਿ ਪਹਿਲਾਂ ਜਿਹੜੇ ਡਰਗ ਅਡਿਕਸ਼ਨ ਹੈ ਜਿੰਨੇ ਵੀ ਬੰਦੇ ਸੀਗੇ ਨਾ ਇਹਨਾਂ ਨੂੰ ਜੇਲ੍ਹ ਚ ਭੇਜਦੇ ਸੀ ਉਹਨਾਂ ਨੂੰ ਡੀਕ੍ਰਿਮੀਲਾਈਜ਼ ਕਰਤਾ ਹੁਣ ਜੇਲ੍ਹਾਂ ਚ ਨਹੀਂ ਭੇਜਦੇ ਹੁਣ ਹਸਪਤਾਲਾਂ ਚ ਜਾ ਰਹੇ ਆ ਸਾਡੇ ਡੀਡਿਕਸ਼ਨ ਰੀਐਬਿਲਿਟੇਸ਼ਨ ਸੈਂਟਰਾਂ 'ਚ ਜਾ ਰਹੇ ਆ ਉੱਥੇ ਜਾ ਕੇ ਉਹ ਕੰਮ ਸਿੱਖ ਰਹੇ ਆ ਉਹ ਸਿੱਧੇ ਰਸਤੇ ਜਿਹਨੂੰ ਆਪਾਂ ਕਹਿੰਦੇ ਆ ਕਿ ਜਿਹੜਾ ਮੇਨ ਸਟ੍ਰੀਮ ਦੇ ਉੱਤੇ ਆ ਜਿਹੜਾ ਜਿਹੜਾ ਯੂਥ ਕਿਸੇ ਨਾ ਕਿਸੇ ਵਜ੍ਹਾ ਨਾਲ ਗੁੰਮਰਾਹ ਹੋ ਕੇ ਜਾਂ ਕਿਸੇ ਵਜ੍ਹਾ ਨਾਲ ਚਲਾ ਗਿਆ ਸੀ ਕਿਰਾਹੇ ਪੈ ਗਿਆ ਸੀਗਾ ਉਹਨੂੰ ਸਿੱਧੇ ਰਾਹ ਪਾ ਰਿਹਾ ਸੀ ਇੱਕ ਨਮੀ ਸਵੇਰ ਓਜਵਲ ਭਵਿਕ ਇੱਕ ਫੈਮਿਲੀ ਲਾਈਫ ਉਹਦੇ 'ਚ ਮਤਲਬ ਕ੍ਰੀਏਟਿਵ ਲਾਈਫ ਉਧਰ ਨੂੰ ਲੈ ਕੇ ਜਾ ਰਹੇ ਆ ਨਾ ਕਿ ਉਹਨਾਂ ਨੂੰ ਕ੍ਰਾਈਮ ਦੇ ਪਾਸੇ ਤੋਂ ਮੋੜ ਰਿਆ ਉਹਨਾਂ ਨੂੰ ਵਾਪਸ ਇਹਦੇ ਨਾਲ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਕੰਜੈਸ਼ਨ ਘਟੇਗੀ ਜੁਡੀਸ਼ਰੀ ਦਾ ਕੰਮ ਵੀ ਘਟੇਗਾ ਪੰਜਾਬ ਦੇ ਵਿੱਚ ਕ੍ਰਾਈਮ ਘਟੇਗਾ ਜੇ ਪੰਜਾਬ 'ਚ ਕ੍ਰਾਈਮ ਘਟੇਗਾ ਤਾਂ ਇੰਡਸਟਰੀ ਆਏਗੀ ਉਹਦੇ ਨਾਲ ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋਏਗੀ ਦੇ ਵਿਲ ਕੰਟਰੀਬਿਊਟ ਜਿਹੜੇ ਅੱਜ ਜਿਹੜਾ ਬੰਦਾ ਅੱਜ ਡਰਗ ਅਡਿਕਟ ਹੈ ਉਹ ਇੱਕ ਪ੍ਰੋਡਕਟਿਵ ਫੋਰਸ ਬਣ ਜਾਏਗਾ ਸੋ ਇਹ ਮੇਰਾ ਖਿਆਲ ਇਹ ਦਿਸ ਇਜ਼ ਅ ਫਿਟਿੰਗ ਟ੍ਰਿਬਿਊਟ ਫਾਰ ਇੰਟਰਨੈਸ਼ਨਲ ਵਰਕਰਸ ਦੇ ਆਲਸੋ ਹੁਣ ਮੈਂ ਸਾਨੀ ਸਾਹਿਬ ਨੂੰ ਕਹੂੰਗਾ ਕਿ ਆਪਣੀ ਵਿਜ਼ਨ ਸ਼ੇਅਰ ਕਰੋ ਕੁਲਵੀ ਕਸਤ ਗਰਗ ਜੀ ਡਾਇਰੈਕਟਰ ਮੈਡਮ ਸਾਡੇ ਸੀਓ ਵਰਦੀਪ ਸੰਧੂ ਜੀ ਸ਼ਾਨੇਜ ਜੀ ਟਾਸਕ ਫੋਰਸ ਹੈਡ ਜੀ ਤੇ ਸਾਰੇ ਮੀਡੀਆ ਦੇ ਦੋਸਤੋ ਮੇਰੇ ਤੇ ਤੇ ਮੈਂ ਇਹ ਹੀ ਕਵਾਂਗਾ ਮੇਰਾ ਗੀਤ ਵੀ ਹੈ ਮੇਰੇ ਕਿਰਤੀ ਵੀਰ ਪੰਜਾਬੀ ਆ ਤੇਰੀ ਧਨ ਕਮਾਈ ਤੁਸੀਂ ਹੱਥ ਨਾ ਢੇ ਸੋਹਣਿਓ ਨਾ ਤੌਣ ਚੁਕਾਈ ਤੁਸੀਂ ਜਾ ਕੇ ਮੁਲਕ ਬੇਗਾਨਿਆਂ ਵਿੱਚ ਟੌਰ ਬਣਾਈ ਮਾ ਮਤਾ ਦੀਆਂ ਮੂਰਤਾ ਰਗ ਵਰਗੀਆਂ ਮਾਵਾਂ ਅੱਜ ਕੁੱਕੇਆਂ ਨੂੰ ਪੰਜਾਬ ਦੀ ਕੋਈ ਕਰੋ ਦੁਆ ਇਸ ਇਸ ਆਈ ਅਟਰੀਬਿਊਟ ਟੂ ਥੀ ਬਹੁਤ ਅੱਛਾ ਮਜਦੂਰ ਉਹ ਠੀਕ ਹੈ ਡਾਕਟਰ ਸਾਰੇ ਆਪਾਂ ਮਜਦੂਰੀ ਇਹੀ ਗੁਰਨਾਨਕ ਸਾਹਿਬ ਨੇ ਕਿਹਾ ਕੀਰਤ ਕਰੋ ਮਜਦੂਰ ਜ਼ਿਆਦਾ ਮਿਹਨਤ ਕਰਦੇ ਸਾਡੇ ਤੋਂ ਮੈਂ ਅਕਸਰ ਕਹਿੰਦਾ ਵੀ ਸਾਰੇ ਅਸੀਂ ਆਈ ਥਿੰਕ ਮੋਸਟ ਆਫ ਅਸ ਆਰ ਸੈਲਫ ਮੇਡ ਪੀਪਲ ਜੈਸੀ ਕੋਈ ਜੈਸੀ ਮਿਹਨਤ ਬਹੁਤ ਕੀਤੀ ਤੇ ਇਹ ਮੰਤਰੀ ਬਣ ਗਏ ਮੈਂ ਐਮਪੀ ਬਣ ਗਏ ਉਹ ਉਹ ਆਈਐਸ ਬਣ ਗਏ ਤੇ ਠੀਕ ਹੈ ਬਹੁਤ ਫੈਕਟਰਸ ਨੇ ਪਰ ਆਪਾਂ ਜਿਹੜੀ ਉਹ ਤੁੱਪੇ ਮਿਹਨਤ ਜੋ ਮਜ਼ਦੂਰਾਂ ਦੀ ਐਕਚੁਅਲ ਜੋ ਲੈ ਕੇ ਰ ਉਹ ਉਹਦਾ ਮੈਚ ਨਹੀਂ ਕਰ ਸਕਦੇ ਔਰ ਉਹਦੀ ਜਿੰਨੀ ਵੀ ਉਹਦੀ ਉਹਨੂੰ ਉਹਦਾ ਉਹਨਾਂ ਦੀ ਬਾਹ ਫੜੀ ਜਾਏ ਉਹ ਉਹ ਕੱਟੇ ਕਲੰਗੂ ਦਾ ਟੂਡੇ ਟਾਪਿਕ ਪਹਿਲਾਂ ਤੇ ਪੰਜਾਬ ਸਰਕਾਰ ਨੇ ਐਸਾ ਮੈਂ ਵੀ ਪੰਜਾਬ ਚ ਵਿਚਰਦਾ ਰਿਆਂ ਇੱਥੇ ਪੜਿਆ ਉਹਨੂੰ ਤਾਂ ਫਿਰ ਜਦੋਂ ਅਸੀਂ ਪੜੇ ਉਹਨੂੰ ਤਾਂ ਕੋਈ ਨਸ਼ੇ ਦਾ ਨਾਂ ਨਿਸ਼ਾਨ ਹੀ ਨਹੀਂ ਸੀ ਤੇ ਪੰਜਾਬ ਸਰਕਾਰ ਨੇ ਜੋ 1.5 ਮਹੀਨੇ ਤੋਂ ਇੱਕ ਅਨਪ੍ਰੈਸੀਡੈਂਟਡ ਵੇਵ ਚਲਾਈ ਹੈ ਉਹ ਹੋਰ ਸਟੇਟਾਂ ਲਈ ਵੀ ਇਹ ਉਦਾਹਰਣ ਹੈ ਕਿਉਂਕਿ ਪੰਜਾਬ ਨੂੰ ਮੈਂ ਅਕਸਰ ਪਾਰਲੀਮੈਂਟ ਵਿੱਚ ਬੋਲਦਾ ਬਦਨਾਮ ਵੀ ਜਿਆਦਾ ਕੀਤਾ ਜਾਂਦਾ ਹੈ ਕੂੜਤਾ ਪੰਜਾਬ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਨਪਰਦਾ ਮੈਂ ਸਮਝਦਾ ਕਿ ਹਰਿਆਣਾ ਦੇ ਵਿੱਚ ਜਾਂ ਦਿੱਲੀ ਸਾਡੇ ਜਾਂ ਕਿਤੇ ਹੋਰ ਸਟੇਟਾਂ ਚ ਵੀ ਮਹਾਰਾਸ਼ਟਰ ਚ ਵੀ ਉੱਥੇ ਵੀ ਨਸ਼ੇ ਬਹੁਤ ਨੇ ਮਤਲਬ ਸੌਰੀ ਟੂ ਸੇ ਸਕੂਲ ਲੈਵਲ ਤੇ ਚੱਲ ਰਿਹਾ ਕੰਮ ਬਾਹਰ ਤੁਹਾਨੂੰ ਪਤਾ ਹੀ ਹੈ ਅਵੇਲੇਬਿਲਟੀ ਹੈ ਔਰ ਨਾਈਟ ਕਲੱਬਾਂ ਚ ਵੀ ਚੱਲ ਰਿਹਾ ਮਤਲਬ ਇਹ ਇਟ ਇਜ਼ ਨਾਟ ਕਨਫਾਈਨਡ ਟੂ ਪੰਜਾਬ ਥਿਸ ਇਜ਼ ਨੰਬਰ 1 ਪਰ ਮੈਂ ਪੰਜਾਬ ਸਰਕਾਰ ਵੱਲੋਂ ਡਾਕਟਰ ਬੀਬੀਰ ਸਿੰਘ ਜੀ ਇਹਨਾਂ ਵੱਲੋਂ ਜੋ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਔਰ ਕੱਲ ਮੈਂ ਡੀਜੀਪੀ ਸਰ ਨਾਲ ਗੱਲ ਹੋ ਰਹੀ ਸੀ ਮੈਨੂੰ ਬਹੁਤ ਤਸੱਲੀ ਹੋਈ ਵੀ ਉਹਨਾਂ ਨੇ ਇੱਕ ਸੈਲਫ ਪ੍ਰੋਕਲੇਮਡ ਗੋਲ ਕੀਤਾ 31 ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ ਮਤਲਬ ਸਪਲਾਈ ਚੇਨ ਨੂੰ ਬ੍ਰੇਕ ਕਰਨ ਦੇ ਉਹ ਉਹ ਇੱਕ ਸਟੈਪ ਹੈ ਸ਼ੁਰੂ ਦਾ ਤੁਹਾਨੂੰ ਪਤਾ ਹੈ ਜੋ ਸਰక్తి ਹੋ ਰਹੀ ਹੈ ਸੀਐਮ ਸਾਹਿਬ ਕਰ ਰਹੇ گورنر ਸਾਹਿਬ ਕਰ ਰਹੇ ਵਗੈਰਾ ਹੁਣ ਦੂਜਾ ਜੋ ਡਾਕਟਰ ਸਾਹਿਬ ਨੇ ਕਿਹਾ ਕਿ ਆਪਾਂ ਨਸ਼ੇ ਚਲੋ ਡੀਡਿਕਸ਼ਨ ਸੈਂਟਰ ਵੀ ਹੈ ਆਪਣੇ ਗੌਰਮੈਂਟ ਦੇ ਵੀ ਹੈ ਪ੍ਰਾਈਵੇਟ ਵੀ ਹੈ ਤੇ ਆਪਾਂ ਉਹਨਾਂ ਨੂੰ ਚਲੋ ਗ੍ਰੈਜੂਲੀ ਦਵਾਈ ਦੂਰੀ ਦੇ ਕੇ ਉਹਨੂੰ ਕਰਤਾ ਪਰ ਜੇ ਮੈਂ ਡਾਕਟਰ ਬਲਬੀਰ ਜੀ ਨੇ ਕਿਹਾ 80 90% ਰੀਲੈਪਸ ਬੱਚੇ ਹੋਗੇ ਉਹ ਤੇ ਇਹ ਚਲੇ ਜਾਣਗੇ ਉੱਥੇ ਕਿਉਂਕਿ ਇਟਸ ਨਾਟ ਈਜ਼ੀ ਟੂ ਜਿਵੇਂ ਕੋਈ ਬੰਦਾ ਸ਼ਰਾਬ ਪੀਂਦਾ ਹੈ ਜਾਂ ਜੋ ਵੀ ਜੋ ਵੀ ਉਹਨੂੰ ਕੋਈ ਐਡਿਕਸ਼ਨ ਹੈ ਕਿਸੇ ਟਾਈਪ ਦੀ ਕੋਈ ਉਹ ਛੱਡਣੀ ਬਹੁਤ ਔਖੀ ਹੈ ਤੇ ਅਸੀਂ ਡਾਕਟਰ ਸਾਹਿਬ ਨਾਲ ਮਿਲ ਕੇ ਕਿਉਂਕਿ ਅਸੀਂ ਸਕਿਲਿੰਗ ਤੇ ਬਹੁਤ ਵੱਡਾ ਯੋਗਦਾਨ ਮਤਲਬ ਕੰਮ ਕਰ ਰਹੇ ਆ ਅਸੀਂ ਪਿੱਛੇ ਪੰਜਾਬ ਦੇ ਹਰ ਵੱਡੇ ਸ਼ਹਿਰ ਚ ਵਰਲਡ ਸਕਿਲ ਸੈਂਟਰ ਮੈਂ ਖੋਲੇ ਜਾਤੀ ਤੌਰ ਤੇ ਪਿੱਛੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ 15 ਦਿਨ ਪਹਿਲਾਂ ਹੀ ਲੁਧਿਆਣਾ ਦੇ ਵਿੱਚ ਜੋ ਸਕਿਲ एक्सीलेंस कैंपस 25 26 एकड़ ਦੇ ਵਿੱਚ ਸੀ ਬਣਾਇਆ ਆਈਟੀਆਈ ਨੂੰ ਆਈਆਈਟੀ ਲੈਵਲ ਤੇ ਲੈ ਕੇ ਗਏ ਇੱਕ ਮਲਟੀ ਸਕਿੱਲ ਡਿਵੈਲਪਮੈਂਟ ਸੈਂਟਰ ਬਣਾਇਆ ਉਹ ਬਹੁਤ ਫਾਈਵ ਸਟਾਰ ਫੈਸਿਲਿਟੀ ਐਸੀਆਂ ਮਸ਼ੀਨਾਂ ਲਵਾਈਆਂ ਉੱਥੇ ਤੇ ਫਿਰ ਮੈਂ ਡਾਕਟਰ ਕੁਲਵੀਰ ਸਿੰਘ ਜੀ ਦਾ ਬਹੁਤ ਐਪਰੀਸ਼ੀਏਟ ਕਰਦਾ ਇਹਨਾਂ ਦੇ ਮਨ ਚ ਵੀ ਦਰਦ ਹੈ ਦੇਖੋ ਜਦੋਂ ਦਰਦ ਔਰ ਪੈਨਸ਼ਨ ਤੋਂ ਬਿਨਾ ਕੰਮ ਨਹੀਂ ਹੋ ਸਕਦਾ ਅਸੀਂ ਤਕਰੀਬਨ ਤਕਰੀਬਨ ਪੰਜਾਬ ਦੇ ਕਾਫੀ ਸੈਂਟਰਾਂ ਚ ਡਾਕਟਰ ਕੁਲਵੀਰ ਸਿੰਘ ਜੀ ਤੇ ਮੈਂ ਜਾਤੀ ਤੌਰ ਤੇ ਪਿਛਲੇ 7-8 ਮਹੀਨਿਆਂ ਦੇ ਵਿੱਚ ਸਰਦੀਆਂ ਸੀ ਜਦੋਂ ਉਹ ਮਹਿੰਦਰਾ ਉਹ ਪਟਿਆਲਾ ਜਿਹੜਾ ਹਸਪਤਾਲ ਹੈ ਉਹਦਾ ਡੀਡਿਕਸ਼ਨ ਸੈਂਟਰ ਗਏ ਇੱਕ ਹੋਰ ਇੱਧਰ ਨੂੰ ਬਣਿਆ ਪਰ ਹੋਰ ਤੇ ਫਿਰ ਉਹ ਜਿੰਨੇ ਆਪਣੇ ਹੈਲਥ ਦੇ ਕਿਉਂਕਿ ਹੈਲਥ ਵਰਕਰਸ ਦੀ ਵੀ ਸਕਿੱਲ ਸ਼ੋਰਟ ਹੈ ਪਰ ਜਿੰਨੇ ਹੈਲਥ ਸਕਿੱਲ ਸੈਂਟਰ ਬੰਦ ਪਏ ਸੀ ਉਹ ਜ਼ਿਆਤੀ ਤੌਰ ਤੇ ਡਾਕਟਰ ਬਲਬੀਰ ਸਿੰਘ ਜੀ ਮੈਂ ਵੀ ਇਹਨਾਂ ਦੇ ਨਾਲ ਗਿਆ ਉਦੋਂ ਤੋਂ ਸਾਡਾ ਪ੍ਰੋਗਰਾਮ ਬੱਣ ਰਿਹਾ ਲੇਕਿਨ ਹੁਣ ਜਦੋਂ ਕਲਾਈਮੈਕਸ ਤੇ ਆਇਆ ਤੇ ਮੈਂ ਕਿਹਾ ਜੀ ਪਹਿਲਾਂ ਤੇ ਆਪਾਂ ਜਿਹੜੇ ਉਹਨੀ ਰੀਹੈਬ ਸੈਕਟਰ ਹੈ ਉਹਦੇ ਦੋ ਅਸੀਂ ਆਲਰੇਡੀ ਚਲਾ ਰਹੇ ਹਾਂ ਇੱਕ ਦਾ ਉਦਘਾਟਨ ਅੱਜ ਮਾਨਯੋਗ ਵਰਤਮਾਨ ਜੀ ਨੈਸ਼ਨਲ ਕੰਵੈਨਰ ਸਾਹਿਬ ਉਹ 4 ਵਜੇ ਕਰਨਗੇ ਤੁਸੀਂ ਦੇਖੋਗੇ ਉਹ ਫੈਸਿਲਿਟੀ ਤੁਹਾਨੂੰ ਜੀ ਆਇਆਂ ਨੂੰ ਤੁਸੀਂ ਆਈ ਰਹੇ ਹੋ ਤੁਸੀਂ ਫੈਸਿਲਿਟੀ ਕਹਿਣ ਦੀ ਲੋੜ ਨਹੀਂ ਹੁੰਦੀ ਮੈਂ ਹੁਣ ਇਹਨਾਂ ਨੂੰ ਡਾਕਟਰ ਸਾਹਿਬ ਤੋਂ ਪਸੰਦ ਕਰੇ ਜਿਵੇਂ ਕਹਿੰਦੇ ਨੇ ਕਿ ਅਵਰ ਵਰਕ ਸ਼ੂਟਸ ਸਪੀਕ ਕਹਿਣ ਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੁੰਦਾ ਆਪਾਂ ਹਰ ਬੰਦਾ ਬਹੁਤ ਸਿਆਣਾ ਹੈ ਤੁਸੀਂ ਬਹੁਤ ਸਿਆਣੇ ਲੋਕ ਹੋ ਇੱਥੇ 10 ਗੱਲਾਂ ਮੈਂ ਤੇ ਮੰਤਰੀ ਜੀ ਕਹੀ ਜਾਈਏ ਤੇ ਮੋੜ ਕੇ ਤੁਹਾਨੂੰ ਉੱਥੇ ਜਾਓ ਕੋਈ ਲੱਭੇ ਨਾ ਉਦੋਂ ਕੋਈ ਫਾਇਦਾ ਨਹੀਂ ਸਾਡਾ ਕੋਈ ਐਸੀ ਇੰਟੈਂਸ਼ਨ ਹੈ ਤੇ ਅੱਜ ਜੀ ਜਿਹੜੇ ਐਮਓਯੂ ਸਾਈਨ ਕਰ ਰਹੇ ਆ ਕਿ 19 ਨੇ 19 ਸੈਂਟਰ ਅਡਾਪਟ ਕਰ ਉਹਦੇ ਅਪਗ੍ਰੇਡੇਸ਼ਨ ਚਾਹੀਦੀ ਹੈ ਉਹਦੇ ਲਈ 1 ਕਰੋੜ ਰੁਪਇਆ ਮੈਂ ਅਨਾਉਂਸ ਕੀਤਾ ਤੇ ਉਹ ਮਿਸਟਰੀ ਹੋ ਹੈਲਥ ਡਿਪਾਰਟਮੈਂਟ ਆਫ ਹੈਲਥ ਦਿੱਤਾ ਜਾਏਗਾ ਫਿਰ ਇਹ ਹੈ ਕਿ ਆਪਾਂ ਉਹਦੇ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ 11-12 ਐਕਟੀਵਿਟੀਜ਼ ਰੱਖੀਆਂ ਕਿਉਂਕਿ ਇੱਕ ਪਾਸੇ ਮਾਈਨਸ ਹੈ ਚੇਂਜ ਕਰਨਾ ਇੱਕ ਪਾਸੇ ਉਹਨੂੰ ਕੀਤਾ ਦੇਣਾ ਤੇ ਸਾਡਾ ਟਾਈਮ ਟੇਬਲ ਹੈ ਤੁਸੀਂ ਸ਼ਾਮ ਨੂੰ ਦੇਖੋਗੇ ਸ਼ੇਰ ਉੱਠਣਾ ਚਾਹ ਪਾਣੀ ਫਿਰ ਯੋਗਾ ਫਿਰ ਮੈਡੀਟੇਸ਼ਨ ਫਿਰ ਜਿਮ ਬਣਾਏ ਜਿਮ ਬਣਾਤੇ ਸੀ ਜਿਵੇਂ ਤਿੰਨ ਚ ਬਣਾਤੇ ਸਾਰੇ ਉਨੀਆਂ ਚ ਬਣਾਵਾਂਗੇ ਕਿਉਂਕਿ ਜਿਮਿੰਗ ਬਹੁਤ ਜ਼ਰੂਰੀ ਆ ਬੱਚਿਆਂ ਨੂੰ ਜਿਮਿੰਗ ਵੱਲ ਲਾਣਾ ਜਿਵੇਂ ਤੁਹਾਨੂੰ ਪਤਾ ਪੁਰਾਣੇ ਇੱਥੇ ਕੁਸ਼ਤੀਆਂ ਤੇ ਵਾਲੀਬਾਲ ਤੇ ਫਿਰ ਉਹਦੇ ਚ ਜਿਹੜਾ ਉਸ ਤੋਂ ਬਾਅਦ 뮤직 ਦੀ ਕਲਾਸ ਹੈ ਕਿਉਂਕਿ 뮤직 ਇਜ਼ ਅ ਗ੍ਰੇਟ ਤੇ ਗੁਰਬਾਣੀ ਦੇ ਸਪੀਕਰ ਵੀ ਅਸੀਂ ਲਵਾ ਦਿੱਤੇ ਸਾਰੇ ਉਹ ਗੁਰਬਾਣੀ ਚੱਲਦੀ ਹੈ ਪਾਠ ਚੱਲਦਾ ਜੋ ਵੀ ਉਹ ਕੀਰਤਨ ਭਜਨ ਬੰਦਗੀ ਕਿਉਂਕਿ 뮤זיਕ ਇਜ਼ ਅ ਗ੍ਰੇਟ ਸਟ੍ਰੈਸ ਬਸਟਰ ਉਹ ਤੋਂ ਬਾਅਦ ਫਿਰ ਸਕਿਲਿੰਗ 3 ਘੰਟੇ ਸਕਿਲਿੰਗ ਉਹ ਕੋਰਸ ਡਾਕਟਰ ਸਾਹਿਬ ਨੇ ਦੱਸੇ ਹੈ ਜਿਵੇਂ ਜਿਵੇਂ ਜਿਹੜੇ ਜਿਹੜੇ ਪਾਸੇ ਜਿਵੇਂ ਜਲੰਧਰ ਅਸੀਂ ਕੋਰਸ ਚ ਲਾਇਆ ਸਪੋਰਟਸ ਬਾਲ ਦਾ ਸਪੋਰਟ ਉੱਥੇ ਸਪੋਰਟਸ ਇੰਡਸਟਰੀ ਹੈ ਉਹਨਾਂ ਨੂੰ ਬੰਦੇ ਨਹੀਂ ਮਿਲਦੇ ਲੈਦਰ ਵਾਲਿਆਂ ਨੂੰ ਉਹ ਕਹਿੰਦੇ ਸਾਨੂੰ ਬਾਲਾਂ ਬਣਾ ਬਣਾ ਕੇ ਦੇਈ ਜਾਓ ਹੁਣ ਅਸੀਂ ਇਸ ਤੇ ਕੰਮ ਕਰ ਰਹੇ ਹਾਂ ਡਾਕਟਰ ਸਾਹਿਬ ਨਾਲ ਵੀ ਕੱਲ ਬੜੀ ਲੰਬੀ ਗੱਲ ਹੋਈ ਕਿ ਸਕਿਲਿੰਗ ਦੇ ਨਾਲ ਨਾਲ ਆਪਾਂ ਇਹਨਾਂ ਨੂੰ ਕੋਈ ਇਨਕਮ ਦਾ ਸਾਧਨ ਬਣਾ ਦੇਈਏ ਕਿਉਂਕਿ ਉਹ ਫਿਰ ਕੁਇਨੋ ਕੋਈ ਜਿਵੇਂ ਉਥੇ ਜਲੰਧਰ ਸਪੋਰਟਸ ਦਾ ਹੋ ਗਿਆ ਮੋਹਾਲੀ ਵੀ ਗੱਲ ਚੱਲ ਰਹੀ ਹੈ ਤੇ ਅੰਮ੍ਰਿਤਸਰ ਵੀ ਹੁਣ ਕੁੱਕਰੀ ਦਾ ਕੋਰਸ ਹੈ ਉਹ 스ਨੈਕਸ ਬਣਾ ਰਹੇ ਆ ਕੋਈ ਜਿਹੜੇ ਪਾਸੇ ਹੁਣ ਸਾਡੇ ਕੋਲ ਕੋਰਸ ਹੈ ਮੋਬਾਈਲ ਰਿਪੇਅਰ ਇਲੈਕਟ੍ਰੀਸ਼ੀਅਨ ਗਵਰਨਰ ਸਾਹਿਬ ਗਏ ਪਲੰਬਰ ਦਾ ਉਹ ਉਹਨਾਂ ਨੇ ਸਵੇਰੇ ਹੀ ਕਿਤੇ ਕਿਹਾ ਵੀ ਪਲੰਬਰ ਨਹੀਂ ਮਿਲਦੇ ਨਹੀਂ ਮਿਲਦਾ ਸ਼ਾਮ ਨੂੰ ਗਏ ਉਹ ਜਿਹੜੇ ਨਸ਼ਾ ਛਡਾਊ ਕੇਂਦਰ ਤੇ ਪਲੰਬਰ ਸਿੱਖ ਰਹੇ ਬੱਚੇ ਪਲੰਬਿੰਗ ਦਾ ਕੰਮ ਔਰ ਫਿਰ ਡਾਟਾ ਐਂਟਰੀ ਆਪਰੇਟਰ ਕੰਪਿਊਟਰ ਦਾ ਕੰਮ ਔਰ ਇਹ ਸਾਰੀਆਂ ਜਿਹੜੀਆਂ ਸਕਿਲਸ ਐ ਕੁਕਿੰਗ ਦਾ ਤੁਹਾਨੂੰ ਦੱਸਿਆ ਸਾਰੇ ਡਿਸ਼ ਬੰਦੇ ਚ ਵੀ ਕਰੇ ਨਾਲ ਅਸੀਂ ਹੁਣ ਕਿਉਂਕਿ ਲੁਧਿਆਣਾ ਦੇ 27 ਏਕੜ ਕੈਂਪਸ ਸੀ ਉੱਥੇ ਸੀ ਆਰਗੇਨਿਕ ਫਾਰਮਿੰਗ ਦੇ ਸਕਿਲ ਕੋਰਸ ਅਦਰ ਦੈਨ ਅਦਰ ਕੋਰਸਸ ਅਸੋਸੀਏਸ਼ਨ ਵੀ ਮੋਹਾਲੀ ਸਾਨੂੰ ਤੇਨ ਦਿਨ ਚਾਰ ਦਿਨ ਪਹਿਲਾਂ ਹੀ ਪਤਾ ਲੱਗੇ 1 ਏਕੜ ਜਗ੍ਹਾ ਰਾਤੋ ਰਾਤੀ ਗੁਰਬੀਰ ਜੀ ਨੂੰ ਮੈਂ ਕਿਹਾ ਇਹ ਉਹ ਪੰਜਾਬ ਨਿਟਲਜ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਚੰਡੀਗੜ੍ਹ ਆਏ ਸੀ ਇਨ ਅਨੋਨ ਲੰਚ ਟੇਬਲ ਆਇਆ ਮਗਾ ਜੇ 10 ਦਿਨਾਂ ਚ ਇਹਨਾਂ ਦੀ ਕੋਈ ਮਲੇਰ ਕੋਟਲਾ ਟੀਮ ਸੀ ਕਿਆਰੀਆਂ ਬਣਾਤੀਆਂ ਟਰੈਕਟਰ ਆ ਗਏ ਹੱਲ ਆ ਗਏ ਉੱਥੇ ਸਬਜ਼ੀਆਂ ਫਰੂਟ ਲੱਗ ਗਏ ਅੱਜ ਜਿਹੜਾ ਜਿਹਨਾਂ ਉਦਘਾਟਨ ਹੈ ਕਿਉਂਕਿ ਬੱਚਿਆਂ ਨੂੰ ਅਸੀਂ ਐਗਰੀਕਲਚਰ ਵਾਲੇ ਪਾਸੇ ਵੀ ਲਿਜਾ ਸਕਦੇ ਆ ਤੇ ਕਿਤੇ ਇਹੋ ਖੁਸ਼ ਉਹਨਾਂ ਦਾ ਦਿਮਾਗ ਲੱਗੇ ਉਹਨਾਂ ਨੂੰ ਫਰੂਟ ਵੈਜੀਟੇਬਲ ਅਸੀਂ ਸੋਚਿਆ ਐਸੀ ਚੀਜ਼ ਹੈ ਉਥੋਂ ਕਮਾਈ ਤੇ ਸਕਸੈਸ ਸਟੋਰੀ ਹੈ ਤੁਹਾਨੂੰ ਪੰਜਾਬ 'ਚ ਪੱਧਰ ਮਸ਼ਹੂਰ ਹੋ ਦੀ ਸਟਰਾਬੇਰੀ ਤੇ ਇੱਕ ਆਰਗੈਨਿਕ ਫਾਰਮਿੰਗ ਕਰ ਲੈਣਾ ਆਪਣੇ ਜਦੋਂ ਜਾਨ ਵਾਪਸ ਪਿੰਡਾਂ 'ਚ ਮੇਨ ਸਟ੍ਰੀਟ ਉੱਥੇ ਇੱਥੋਂ ਸਿੱਖ ਕੇ ਜਾਣ ਉੱਥੇ ਉਹ ਕਰ ਲੈ। ਸ਼ਾਮ ਨੂੰ ਫਿਰ ਅਸੀਂ ਸਾਰੀਆਂ ਖੇਡਾਂ ਦਾ ਪ੍ਰਬੰਧ ਕੀਤਾ, ਵਾਲੀਬਾਲ ਹੈ, ਬਾਸਕਟਬਾਲ ਹੈ ਔਰ ਬਰਮਿੰਟਨ ਹੈ। ਫਿਰ ਰਾਤ ਨੂੰ ਰੀਕ੍ਰੀਏਸ਼ਨ ਰੂਮ ਬਣਾਇਆ, ਐਦਾਂ ਦਾ ਇੱਕ ਕਮਰਾ ਹੈ ਉਹ ਜਿਉਂ 에어 ਕੰਡੀਸ਼ਨਡ ਔਰ ਵਧੀਆ ਉੱਥੇ ਟੀਵੀ ਹੈ, ਕੋਈ ਫਿਲਮਾਂ ਦਾ ਪੂਰਾ ਅੱਛਾ ਫਿਰ ਕਾਉਂਸਲਿੰਗ ਹੈ ਉਹਨਾਂ ਦੀ ਮਾਈਂਡ ਸੈਟ ਤੇ ਦਵਾਈਆਂ ਦਾ ਕੰਮ ਤੇ ਸਰਕਾਰ ਚੱਲ ਰਹੀ ਹੈ ਤੇ ਅਸੀਂ ਅਸਲੀ ਇੱਕ ਮਿਲ ਕੇ ਪੰਜਾਬ ਸਰਕਾਰ ਦੇ ਮੋਡਰਨਲ ਮੋਡਮ ਲਾ ਕੇ ਅਸੀਂ ਉਹ ਕਰਾਂਗੇ ਔਰ 1 ਕਰੋੜ ਦੀ ਕੰਟਰੀਬਿਊਸ਼ਨ ਨਾਲ ਸਾਰੇ ਅਪਗ੍ਰੇਡ ਹੋ ਜਾਣਗੇ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਮੰਥਲੀ ਰੀਹੈਬ ਸਕਿਲਿੰਗ ਦਾ ਖਰਚਾ ਹੈ ਉਹ ਵੀ ਜਾਤੀ ਤੌਰ ਤੇ ਸਾਡੀ ਐਨ ਜੀਓ ਸੰਗ ਫਾਊਂਡੇਸ਼ਨ ਕਰੇਗੀ ਔਰ ਅੱਗੋ ਵੀ ਜੋ ਆਏਗਾ ਸਾਡਾ ਮਤਲਬ ਹੈ ਕਿ ਇਹ ਜਿਹੜੇ 19 ਸੈਕਟਰ ਨੂੰ ਇਹਨਾਂ ਵਧੀਆ ਬਣਾ ਦਈਏ ਆਪਣੇ ਵੱਲੋਂ ਤਾਂ ਕਿ ਬੱਚਿਆਂ ਦਾ ਐਕਚੁਅਲ ਟਰਾਂਸਫਰਮੇਸ਼ਨ ਹੋ ਸਕੇ ਕਿਸੇ ਨੂੰ ਅੱਗੋ ਵੀ ਨਾ ਤੇ ਸਰਕਾਰ ਨਾ ਹੀ ਡਾਕਟਰ ਰਬੀਰ ਸਿੰਘ ਨਾ ਅਸੀਂ ਕੋਈ ਆਈਓਐਸ ਨਹੀਂ ਚਾਹਦੇ ਕਿ ਜੇ ਅਸੀਂ ਕਰ ਦੋ ਕਰ ਦੋ ਆਈਡੀਆ ਦੇ ਐਕਚੁਅਲ ਇਹਨਾਂ ਦੀ ਮਿਹਨਤ ਸਾਡੀ ਮਿਹਨਤ ਉਹ ਪੈਸਾ ਇੱਕ ਚੀਜ਼ ਹੈ ਲੇਕਿਨ ਮਿਹਨਤ ਵੀ ਹੈ 7-8 ਬੰਦੇ ਸਰ ਤੇ ਮੋਹ ਅਭੀ ਹਰ ਜਗ੍ਹਾ ਚਾਰ ਟ੍ਰੇਨਰ ਹੋਣਗੇ ਠੇਕਾ ਵਾਲਾ ਹੋਏਗਾ ਸੁਪਰਵਾਈਜ਼ਰ ਕਾਉਂਸਲਰ ਉਹ ਸਾਰੇ ਮਿਲ ਕੇ ਅਸੀਂ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਇਸ ਜਿਹੜਾ ਯੋਗ ਨਸ਼ਿਆਂ ਵਿਰੁੱਧ ਯਾ ਸੇਨੋਟੂ ਡਰਗਸ ਯਾ ਡਰਗ ਫਰੀ ਪੰਜਾਬ ਉਹ ਸੁੱਖਣਾ ਸਕਾਰ ਕਰਨ ਦੇ ਵਿੱਚ ਅਸੀਂ ਆਪਣੀ ਹੰਬਲ ਜਿਹੜੀ ਹੈ ਯੋਗਦਾਨ ਹੰਬਲ ਕੰਟ੍ਰਿਬਿਊਸ਼ਨ ਪਾ ਰਹੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਰ ਆ ਜਿਹੜੇ ਇੱਥੇ ਸਾਡੇ ਸਾਡੇ ਮੀਡੀਆ ਦੇ ਵੀਰ ਆ ਉਹਨਾਂ ਦੀ ਕਲੈਰੀਫਿਕੇਸ਼ਨ ਲਈ ਮੈਂ ਦੱਸ ਦਿੰਦਾ ਕਿ ਐਮਪੀ ਸਾਹਿਬ ਨੇ ਇੱਕ ਤਰ੍ਹਾਂ ਦੇ ਐਮਪੀ ਲੈਡ ਦੇ ਵਿੱਚੋਂ 1 ਕਰੋੜ ਰੁਪਏ ਦਾ ਇੱਕਮੁਸ਼ਤ ਜਿਹੜਾ ਹੈ ਉਹ ਉਹਨਾਂ ਨੇ ਕੰਟ੍ਰਿਬਿਊਸ਼ਨ ਕੈਪੈਕਸ ਲਈ ਦਿੱਤਾ ਜਿੱਥੇ ਇੱਥੇ ਕੋਈ ਸੁਧਾਰ ਦੇ ਲਈ ਕੋਈ ਸਮਾਨ ਖਰੀਦਦਾ ਕੋਈ ਇਕੁਪਮੈਂਟ ਖਰੀਦਣਾ ਔਰ ਇਸ ਤੋਂ ਨਾਲ-ਨਾਲ ਉਹ ਜਿਹੜੇ ਸਾਡੇ ਜਿਹੜੇ ਕੇਂਦਰ ਹੈਗੇ ਨੇ ਨਸ਼ਾ ਮੁਕਤੀ ਕੇਂਦਰ ਉਹਨਾਂ ਦੇ ਵਿੱਚ ਰੀਹੈਬਿਲੀਟੇਸ਼ਨ ਸੈਂਟਰ ਚਲਾਉਣ ਲਈ ਰਨਿੰਗ ਕਾਸਟ ਜਿਹੜਾ ਆਪਰੇਸ਼ਨਲ ਐਕਸਪੈਂਸ ਹੈ ਜਿਦੇ ਵਿੱਚ ਉਹ ਜਿਹੜੇ ਬੰਦੇ ਉੱਥੇ ਟ੍ਰੇਨਰਸ ਹੋਣਗੇ ਉਹਨਾਂ ਦਾ ਵੀ ਸਾਰੇ ਜਿਹੜਾ ਹੈ ਭੁਗਤਾਨ ਉਹ ਸਨ ਫਾਊਂਡੇਸ਼ਨ ਵੱਲੋਂ ਕੀਤਾ ਜਾਏਗਾ ਸੋ ਇਹ ਦੋ ਪਾਰਟਸ ਹੈਗਾ ਸੋ ਅੱਜ ਮੈਂ ਇਸੇ ਤਹਿਤ ਉਹਨਾਂ ਸੀ ਰਿਕੁਐਸਟ ਕਰਾਂਗੇ ਜੀ ਮਾਨਯੋਗ ਮੰਤਰੀ ਜੀ ਨੂੰ ਤੇ ਮਾਨਯੋਗ ਐਮਪੀ ਸਾਹਿਬ ਨੂੰ ਕਿ ਉਹ ਪਹਿਲਾ ਐਮਓਯੂ ਸਾਈਨ ਕਰਨ। ਤਾਂ ਕਰਾਇਆ ਕਰਾ ਦੇ। ਅੱਗੇ ਸ਼ਹਿਲੀ ਖੱਬ ਅੱਗੇ ਕਰ ਕਮਲਾ ਬਹੁਤ ਅੱਛਾ ਹੈ। ਉਹ ਬਾਲੀ ਕਰਨਾ ਚਾਹੀਦਾ ਕਰ ਕਰਾ ਲੈਣਾ ਜਲਦੀ ਨਹੀਂ ਨਹੀਂ ਬਾਲੀ ਪੇਜ ਸਰ ਇੱਕ ਇੱਕ ਹੋਰ ਹੈ ਸਰ ਚਲੋ ਇਹ ਪਹਿਲੇ ਕਰ ਲੀਏ ਇਹ ਤਾਂ ਹੋ ਗਿਆ ਜੀ ਹੋ ਗਿਆ ਸਰ ਉਹ ਵੀ assim ਕਰਨਾ ਨਹੀਂ ਇਹ ਕਰਨਾ ਹੈ ਸੈਂਟਰ ਸੈਂਟਰ ਸਰ 30 ਕਰੋੜ ਰੁਪਏ ਐਮਪੀ ਲੈਟ ਫੰਡ ਤੋਂ ਉਹਦੇ ਬਾਰੇ ਸੀ ਇਹ ਦੂਸਰਾ ਐਮਓਯੂ ਸੰ ਫਾਊਂਡੇਸ਼ਨ ਵੱਲੋਂ ਜੋ

ਉਹ ਰੈਕੋਰਡ ਚੰਨ ਸਾਈਟ ਇੱਛਾ ਲੰਬੀ ਵਰਕ ਨੇ ਹੈ ਕੋਰਨਰੀ ਆਰਟੀਰੀ ਦੀ ਇਸ ਮਲਟੀਪਲ ਸੈਕਟਰਸ ਤੋਂ ਮਸਲ ਡਿਸਟ੍ਰੋਫੀ ਸੋ ਅਹ ਦ ਹੈਲਥ ਡਿਪਾਰਟਮੈਂਟ ਆਰ ਦੇ ਸੰਭਾਵ ਕਨੈਕਟਿੰਗ ਵਿਦ ਸੁਪਰ ਸਪੈਸ਼ਲਿਸਟ ਆਲਸੋ ਟੂ ਗ੍ਰੀਟ ਜੀ ਬਿਲਕੁਲ ਜਿਹੜਾ ਵੀ ਸਾਡੇ ਕੋਲੇ ਐਡਮਿਟ ਹੋਏਗਾ ਉਹਦਾ ਪੂਰਾ ਕੰਪਲੀਟ ਮੈਡੀਕਲ ਚੈੱਕਅਪ ਹੋਏਗਾ ਬਾਕੀ ਸਾਰੇ ਜਿਹੜੇ ਉਹਦੇ ਜਿਸ ਤਰ੍ਹਾਂ ਇੱਕ ਫਿਜੀਸ਼ਨ ਐਗਜ਼ਾਮਨ ਕਰੇਗਾ ਉਹਦੇ ਚ ਬਾਕੀ ਸਾਰੀ ਉਹਦੀ ਫਿਟਨੈਸ ਦੇਖੀ ਜਾਏਗੀ ਪਲੱਸ ਉਹਦਾ ਸਾਈਕੋ ਐਨਾਲਿਸਿਸ ਵੀ ਹੋਏਗਾ ਉਹਦੇ ਚ ਕੀ ਕਾਰਨ ਹੈ ਬਾਕੀ ਜਿਹੜਾ ਸਾਰਾ ਕੁਝ ਇੰਡੀਵਿਜੁਅਲਾਈਜ਼ ਹੁੰਦਾ ਫਿਰ ਹਰ ਇੱਕ ਬੰਦੇ ਦਾ ਕਾਰਨ ਲੱਗ ਹੋ ਸਕਦਾ ਨਾ ਸ਼ਾਇਦ ਆਉਂਦਾ ਸੋ ਉਹਦਾ ਵੀ ਐਨਾਲਿਸਿਸ ਹੋਏਗਾ ਉਹਦੇ ਬਾਰੇ ਉਹਨੂੰ ਗਾਈਡੈਂਸ ਦੇਣਾ ਤੇ ਇਹ ਇਹ ਸਾਰਾ ਉਹਦਾ ਪਾਰਟ ਹੈ ਜੀ ਮੈਡੀਕਲ ਫਿਟਨੈਸ ਇਜ਼ ਪਾਰਟ ਆਫ ਦਿ ਚ ਐਮਰਜੈਂਸੀ ਸਰਵਿਸਿਜ਼ ਵੀ ਸਾਰੇ ਸੈਂਟਰ ਚ ਦਿੰਨੇ ਆ ਜੇ ਕਿਸੇ ਨੂੰ ਮਤਲਬ ਡਿਊਰਿੰਗ ਦਾ ਸਟੇ ਕਿਸੇ ਨੂੰ ਕੋਈ ਪ੍ਰੋਬਲਮ ਆ ਜਾਏ ਉਹਦਾ ਵੀ ਦੈਟ ਇਜ਼ ਟੇਕਨ ਕੇਅਰ ਵੀ ਹੈਵ ਅ ਡਾਟਾ ਹਾਊ ਮੈਨੀ ਸਾਈਕੋਲੋਜੀ ਇਸ ਸ ਰਕਸ ਦੇ ਸਿਧੇ ਪੇਸ਼ੈਂਟ ਹੈ ਆਪਣੇ ਕੋਲ ਡਾਕਟਰ ਦੇ ਦੇਖੋ ਐਸ ਵੇਲੇ ਜਿਹੜਾ ਸਾਡੇ ਕੋਲ ਹੈਗਾ ਉਹ ਢਾਈ ਤੋਂ ਤਿੰਨ ਗੁਣਾ ਵਧਿਆ ਜਿਸ ਤਰ੍ਹਾਂ ਮਹਾਰੀ ਦਾ ਸੈਂਟਰ ਹੈ ਇੱਥੇ ਸਾਡੇ ਕੋਲ 10 ਹੁੰਦੇ ਸੀ ਅੱਜ 70 ਪਲੱਸ ਹੈ ਜੀ ਅੱਜ ਦੀ ਰੇਟ ਬਾਕੀ ਸੋ ਤੁਹਾਡਾ ਉੱਥੇ ਸਾਰਾ ਸ਼ੇਅਰ ਕਰਾਂਗੇ ਤੁਹਾਡੇ ਨਾਲ ਇਹ ਬੜਾ ਡਾਟਾ ਸਾਰਾ ਇਹ ਤਾਂ ਹੁਣ ਐਮਓਜੂ ਵਾਲਾ ਪਾਰਟ ਉਹ ਵਿੰਗ ਨੇ ਨਾ ਜਦੋਂ ਜਦੋਂ ਤੁਸੀਂ ਉੱਥੇ ਆਵੋਗੇ ਨਾ ਵੀ ਵਿਲ ਸ਼ੇਅਰ ਲੋਟ ਆਫ ਡਾਟਾ ਵਿਦ ਯੂ ਕਿਉਂਕਿ ਇੱਕ ਡੀ ਐਡਿਕਸ਼ਨ ਦਾ ਉਹ ਜਦੋਂ ਉੱਥੇ ਆਵੋਗੇ ਉੱਥੇ ਕਰਾਂਗੇ ਇਹ ਵਾਲਾ ਫੰਕਸ਼ਨ ਐਮਓਜੂ ਦਾ ਹੈਗਾ ਜਦੋਂ ਤੁਸੀਂ ਮਹਾਲੀ ਆਓਗੇ ਉੱਥੇ ਸ਼ੇਅਰ ਕਰਾਂਗੇ ਤੁਹਾਡੇ ਨਾਲ ਸਾਡੀ ਇੱਕ ਛੋਟੀ ਬੇਨਤੀ ਹੈ ਕਿ ਜਿਤਨਾ ਮੀਡੀਆ ਸਾਡਾ ਸਾਰਾ ਟੀਮ ਇੱਥੇ ਹੈਗੀ ਆ ਇੱਕ ਖਾਸ ਕਰਕੇ ਜਿਵੇਂ ਆਪਣੇ ਵਿੱਤਿਕ ਜੋ ਸਹਾਇਤਾ ਜਿਹੜੀਆਂ ਕੀ ਆਪਣੇ ਵਰਕਫੋਰਸ ਦੇ ਸਕਿੱਲ ਦੇ ਵਾਸਤੇ ਦੱਸਿਆ ਗਿਆ ਫੰਡ ਜਿਹੜੇ ਲੀਡਰ ਤੇ ਔਰ ਜਿਹੜੀ ਜਿਹੜੀ ਸਾਡਾ ਮੀਡੀਆ ਵਾ ਇਹਨੂੰ ਇੱਕ ਫੰਡ ਜੋ ਪਹਿਲੀਆਂ ਸਰਕਾਰਾਂ ਦੁਆਰਾ ਨਿਧਾਨ ਹੁੰਦਾ ਹੈ ਜੀ ਕਿਵੇਂ ਸਭੇ ਜਿਹੜਾ ਮਾਮਲੇ ਪਾਸੋਂ ਜਾਣ ਡਾਕੂਮੈਂਟਰੀਆਂ ਬਣਨ ਜਾਂ ਹੋਰ ਫਿਲਮਾਂ ਜਾਂ ਕੋਈ ਹੋਰ ਪ੍ਰੋਜੈਕਟ ਹੁੰਦੇ ਮੀਡੀਆ ਵੱਲੋਂ ਬਣਾਏ ਜਾਂਦੇ ਪਰ ਉਹਦੇ ਵਾਸਤੇ ਇਸ ਵਾਰ ਜਿਹੜਾ ਕਿ ਉਹਨੂੰ ਸਭੇ ਜਿਹੜਾ ਮਾਮਲੇ ਪਾਸੋਂ ਲਿਖ ਕੀ ਆ ਕੀ ਉਹਦੀ ਪਾਲਸੀ ਨਹੀਂ ਬਣਾਈ ਜਿਹੋ ਮੀਡੀਆ ਨੂੰ ਫੰਡ ਦਿੱਤਾ ਜਾਂਦਾ ਅੱਛਾ ਤੁਸੀਂ ਮੇਰੇ ਧਿਆਨ ਚ ਲੈਂਦਾ ਜੀ ਮੈਂ ਆਈ ਵਿਲ ਟੇਕ ਅਪ ਦਾ ਕੰਸਰਨ ਮੈਂ ਜਿਹੜੇ ਕੰਸਰਨ ਮਿਨਿਸਟਰ ਹੈ ਉਹਨਾਂ ਨੂੰ ਕਨਵੇ ਕਰਾਂਗਾ ਜੀ ਜੀ ਜਿਵੇਂ ਕਿ ਹੁਣ ਤੱਕ ਵੀ ਸੋਚ ਹੀ ਹੈ ਕਿਸ ਤੇ ਮੰਤਰੀ ਨੇ ਮੈਂ ਕੱਲ ਮੈਂ ਗੱਲ ਕਰਾਂਗਾ ਜੀ ਪਤਾ ਨਹੀਂ ਜੀ ਠੀਕ ਹੈ ਜੀ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਬਹੁਤ ਧੰਨਵਾਦ ਥੈਂਕ ਯੂ ਜੀ ਥੈਂਕ ਯੂ